ਤੇ Apple ਨੇ ਕੀ ਕੀਤਾ ਕਿ ਆਪਣਾ ਜਿਹੜਾ ਫੋਨ ਸੀਗਾ ਉਹਦੇ ਵਿੱਚ ਆ Type C charger ਬਣਾਤਾ। ਪਹਿਲਾਂ ਇਹਨਾਂ ਦਾ ਇੱਕ
ਲਾਈਟਨਿੰਗ ਪੋਰਟ ਹੁੰਦਾ ਸੀ, ਕੇਬਲ ਲੱਗਦੀ ਸੀ।
ਹੂੰ
ਇਹ ਬਦਲਾਅ ਨਾ ਜੀ ਜਿਹੜਾ ਇਹ Apple ਨੇ ਨਹੀਂ ਲਿਆਉਂਦਾ, ਇਹ ਜਿਹੜਾ ਬਦਲਾਅ ਉਹ Apple ਨੇ ਮਜਬੂਰੀ ਚ ਲਿਆਉਂਦਾ।
ਇਹ ਜਿਹੜਾ Apple ਨੇ ਆਹ ਬਦਲਾਅ ਲਿਆਂਦਾ, ਇਹਦਾ ਕੋਈ ਨੁਕਸਾਨ ਤਾਂ ਨਹੀਂ ਪੰਜਾਬ ਦੇ ਬਦਲਾਅ ਨੂੰ?
ਨਹੀਂ, ਇਹਦਾ ਕੋਈ ਨੁਕਸਾਨ ਨਹੀਂ।
ਹੂੰ
ਏ ਆਈ ਇੱਕ ਬਹੁਤ ਵੱਡਾ ਮੁੱਦਾ ਹੈ, ਬਹੁਤ ਵੱਡਾ ਮੁੱਦਾ ਹੈ।
ਹੂੰ
ਏ ਆਈ ਤੇ ਏ ਆਈ ਰਿਸਪੌਂਸਿਬਿਲਟੀ ਨੂੰ ਬਹੁਤ ਜ਼ਿਆਦਾ ਸੀਰੀਅਸਨੈਸ ਨਾਲ ਦੇਖਿਆ ਜਾਂਦਾ ਤੇ ਇੰਡੀਆ ਵਿੱਚ ਇਹੋ ਜਿਹੇ ਲਾਅ ਦੀ ਹਜੇ ਕੋਈ ਗੱਲ ਨਹੀਂ ਹੈਗੀ।
ਹੂੰ ਦਿਲਬਾਗ ਸਿਬੀਆ ਸ਼ੋਅ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਗੱਲਬਾਤ ਕਰਨੀ ਹੈਗੀ ਹੈ ਕਿ Apple ਨੇ ਆਪਣੇ ਦੇ ਵਿੱਚ ਇੱਕ ਚੇਂਜ ਲਿਆਂਦੀ, ਬਦਲਾਅ ਲੈ ਕੇ ਆਂਦਾ Apple ਨੇ।
ਜੀ ਜੀ ਹਾਂਜੀ,
ਜਿਵੇਂ ਪੰਜਾਬ 'ਚ ਬਦਲਾਅ ਆਇਆ, ਉਵੇਂ ਹੀ Apple 'ਚ ਵੀ ਇੱਕ ਬਦਲਾਅ ਆਇਆ। ਤੇ Apple ਨੇ ਕੀ ਕੀਤਾ ਕਿ ਆਪਣਾ ਜਿਹੜਾ ਫੋਨ ਸੀਗਾ ਉਹਦੇ ਵਿੱਚ ਆ Type C charger ਬਣਾਤਾ। ਪਹਿਲਾਂ ਇਹਨਾਂ ਦਾ ਇੱਕ
ਲਾਈਟਨਿੰਗ ਪੋਰਟ ਹੁੰਦਾ ਸੀ, ਕੇਬਲ ਲੱਗਦੀ ਸੀ।
ਹੂੰ
ਇਹ ਬਦਲਾਅ ਨਾ ਜੀ ਜਿਹੜਾ ਇਹ Apple ਨੇ ਨਹੀਂ ਲਿਆਉਂਦਾ, ਇਹ ਜਿਹੜਾ ਬਦਲਾਅ ਉਹ Apple ਨੇ ਮਜਬੂਰੀ ਚ ਲਿਆਉਂਦਾ,
ਓਕੇ, ਜਿਵੇਂ ਪੰਜਾਬ 'ਚ ਵੀ ਮਜਬੂਰੀ 'ਚ ਬਦਲਾਅ ਲਿਆਂਦਾ ਲੋਕਾਂ ਨੇ।
ਮਜਬੂਰੀ ਦੇ ਵਿੱਚ।
ਅੱਛਾ।
ਐਕਚੁਅਲੀ Apple ਤੋਂ ਇਹ ਕਰਵਾਇਆ ਗਿਆ। ਯੂਰਪ ਯੂਰੋਪੀਅਨ ਯੂਨੀਅਨ ਜੋ ਹੈ ਆਪਣੇ ਈ ਯੂ ਹੈ, ਉਹਨਾਂ ਨੇ ਇਹ ਐਕਟ ਬਣਾਤਾ ਕਿ ਜੋ ਆਉਣ ਵਾਲੇ ਫੋਨ ਹੈ ਜਾਂ ਲੈਪਟਾਪ ਹੈ ਜਾਂ ਹੋਰ ਜਿਹੜੀਆਂ ਡਿਵਾਈਸਸ ਹੈ, ਉਹਨਾਂ ਤੇ ਇੱਕ ਸਟੈਂਡਰਡ ਚਾਰਜਿੰਗ ਪੋਰਟ ਹੋਣਾ ਚਾਹੀਦਾ, ਸਟੈਂਡਰਡ ਇੱਕ ਚਾਰਜਿੰਗ ਕੇਬਲ ਲੱਗਣੀ ਚਾਹੀਦੀ ਆ।
ਹੂੰ ਹੂੰ ਓਕੇ।
ਉਹਨਾਂ ਦਾ ਟੀਚਾ ਇਹ ਸੀਗਾ ਕਿ ਹਰੇਕ ਫੋਨ ਤੇ ਅੱਡ ਅੱਡ ਕੇਬਲ ਲੱਗੂਗੀ। ਇੱਕ ਤਾਂ ਇੱਕ ਲੋਕਾਂ ਨੂੰ ਅਲੱਗ-ਅਲੱਗ ਕੇਬਲ ਸੰਭਾਲਣੀਆਂ ਪੈਂਦੀਆਂ, ਫਿਰ ਜਿਹੜਾ ਈ ਵੇਸਟ ਆ ਬਹੁਤ ਵੱਧ ਜਾਂਦਾ। ਤਾਂ ਉਹਨਾਂ ਨੇ ਕਿਹਾ ਕਿ ਇਹ ਤੁਸੀਂ ਹਰ ਜਿਹੜੀ ਡਿਵਾਈਸ ਆ ਉਹ ਤੇ Type C port ਹੋਵੇ, ਕਿ ਇੱਕ ਹੀ ਆ ਇੱਕ ਕੇਬਲ ਨਾਲ ਹੀ ਸਾਰੀਆਂ ਡਿਵਾਈਸਸ ਦੀ ਜਿਹੜੀ ਆ।
ਹੂੰ ਪਰ ਪਹਿਲਾਂ Apple ਨੇ ਇੱਕ ਕੰਮ ਵੀ ਕੀਤਾ ਸੀ ਨਾ ਕਿ Apple ਇਕੱਲੇ ਫੋਨ ਹੀ ਦਿੰਦਾ ਸੀਗਾ ਤੇ ਉਹਨਾਂ ਨੇ ਵਿੱਚ ਕੇਬਲ ਦੇਣੀ ਵੀ ਬੰਦ ਕਰਤੀ ਸੀ,
ਹਾਂਜੀ, ਨਹੀਂ, ਕੇਬਲ ਦੇਣੀ ਨਹੀਂ ਬੰਦ ਕੀਤੀ ਸੀ, ਉਹਨਾਂ ਨੇ ਅਡਾਪਟਰ ਦੇਣਾ ਬੰਦ ਕੀਤਾ ਸੀਗਾ।
ਅਡੈਪਟਰ ਦੇਣਾ ਬੰਦ ਕੀਤਾ।
ਐਕਚੁਅਲੀ ਕੀ ਸੀ, Apple ਦਾ ਲਾਈਟਨਿੰਗ ਕੇਬਲ ਨੂੰ ਜਾਰੀ ਬਹੁਤ ਲੰਬੇ ਸਮੇਂ ਤੋਂ ਜਾਰੀ ਰੱਖਣ ਦਾ ਜਿਹੜਾ ਇੱਕ ਇਹ ਕਿਹਾ ਜਾ ਸਕਦਾ ਕਿ Apple ਦੇ ਬਿਜ਼ਨਸ ਨੂੰ, Apple ਦੇ ਜਿਹੜੇ ਬਿਜ਼ਨਸ ਦਾ ਪ੍ਰੋਫਿਟ ਹੈ, Apple ਦਾ ਜੋ ਪ੍ਰੋਫਿਟ ਹੈ ਉਹ ਇਹਦੇ ਵਿੱਚ ਬਹੁਤ ਜ਼ਿਆਦਾ ਲਾਈਟਨਿੰਗ ਕੇਬਲ ਕਰਕੇ ਜਾਂਦਾ।
ਹੂੰ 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 ਓਕੇ।
Because ਉਹਦਾ ਇਸ਼ੂ ਇਹ ਹੈ ਕਿ ਜੇ ਤੁਸੀਂ Type C cable ਤਾਂ ਹਰ ਕਿਤੇ ਅਵੇਲੇਬਲ ਹੈ, Android ਤੇ ਆਪਣੇ Android phone ਦੇ ਵਿੱਚ Type C cable ਲੱਗਦੀ ਹੈ ਜਾਂ ਹੋਰਾਂ ਚੀਜ਼ਾਂ ਨੂੰ Type C cable ਲੱਗਦੀ ਹੈ।
ਹੂੰ ਹੂੰ ਹੂੰ
ਜੇ Apple ਦੇ ਵੀ iPhone ਤੇ ਦੋ ਹਜ਼ਾਰ ਜਿਵੇਂ ਕਹਿ ਦਿੰਦੇ ਆ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ Android phone ਆ ਰਹੇ, ਉਹਨਾਂ ਦੇ Type C cable ਲੱਗਦੀ ਸੀ। ਜੇ Apple ਉਦੋਂ ਹੀ ਕਰ ਕਰ ਸਕਦਾ ਸੀ Apple, ਕਿਉਂਕਿ Type C ਦੀ ਜਿਹੜੀ ਚਾਰਜਿੰਗ ਦੀ ਸਪੀਡ ਹੈ ਤੇ ਡਾਟਾ ਟ੍ਰਾਂਸਫਰ ਦੀ ਸਪੀਡ ਹੈ ਉਹ ਲਾਈਟਨਿੰਗ ਤੋਂ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ, ਮਲਟੀਪਲ ਟਾਈਮਸ ਤੋਂ ਜ਼ਿਆਦਾ ਹੈ।
ਹੂੰ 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 ਬਹੁਤ ਜ਼ਿਆਦਾ। ਓਕੇ।
ਬਟ ਜੇ Apple ਉਹਨੂੰ ਇੰਪਲੀਮੈਂਟ ਕਰਦਾ ਸੀ ਆਪਦੇ ਫੋਨ ਤੇ, ਤਾਂ ਉਹਨਾਂ ਦੀ ਲਾਈਟਨਿੰਗ ਕੇਬਲ ਜੋ ਕਿ ਉਹਨਾਂ ਦੀ ਆਪਦੀ ਇਨੋਵੇਸ਼ਨ ਸੀ, ਉਹ ਕੇਬਲ ਦੀ ਸੇਲ ਨਹੀਂ ਹੋਣੀ।
ਹੂੰ
ਤਾਂ ਕਰਕੇ ਜੋ ਮਿਲੀਅਨਸ ਆਫ ਬਿਜ਼ਨਸ ਜੋ ਕੇਬਲ ਤੋਂ ਬਣਦਾ, ਇੱਕ Type C cable ਜੋ Amazon ਤੋਂ ਜਾਂ ਬਾਜ਼ਾਰ ਦੇ ਵਿੱਚੋਂ ਤਿੰਨ ਤੋਂ ਚਾਰ ਸੌ ਦੀ ਬਹੁਤ ਵਧੀਆ ਕੁਆਲਿਟੀ ਦੀ ਮਿਲ ਜਾਂਦੀ ਆ, ਬਟ Apple ਆਪਦੀ ਲਾਈਟਨਿੰਗ ਕੇਬਲ ਕਿੰਨੇ ਦੀ ਵੇਚਦਾ?
ਹੂੰ
ਉੱਨੀ ਸੌ ਦੀ। ਅੱਜ ਵੀ ਲਾਈਟਨਿੰਗ ਕੇਬਲ ਉੱਨੀ ਸੌ ਰੁਪਏ ਦੀ ਵੇਚਦਾ।
ਹੂੰ ਹੂੰ ਹੂੰ
ਸੋ Apple ਨੂੰ ਹੁਣ ਤਾਂ Apple ਨੂੰ ਮਜਬੂਰ ਕੀਤਾ ਗਿਆ E U ਵੱਲੋਂ ਕਿ ਆਪਦੇ ਫੋਨ ਜਿਹੜੇ ਆਪਣੇ ਫੋਨ ਹੈ,
ਈ ਯੂ ਦੇ ਬਾਰੇ ਯੂਰਪੀਅਨ ਯੂਨੀਅਨ ਜਿਹੜੀ ਅਠਾਈ ਉਨੱਤੀ ਦੇਸ਼ ਆਉਂਦੇ ਆ ਸਾਰੇ।
ਹਾਂਜੀ ਹਾਂਜੀ, ਯੂਰੋਪੀਅਨ ਯੂਨੀਅਨ ਹੈ, ਉਹ ਉਹ ਇਸ ਚੀਜ਼ ਨੂੰ ਲੈ ਕੇ ਬਹੁਤ ਸਟ੍ਰਿਕਟ ਨੇ।
ਹੂੰ ਹੂੰ ਓਕੇ।
ਉਹਨਾਂ ਨੇ ਇੱਕ ਹੋਰ ਲਾਅ ਲੈ ਕੇ ਆਉਂਦਾ, D M A, Digital Markets Act.
ਹੂੰ ਹੂੰ ਓਕੇ।
ਉਹਦੇ ਬਾਰੇ ਬਹੁਤ ਇਹ ਇੱਕ ਵਾਸਟ ਲਾਅ ਹੈ ਜੋ ਕਿ ਗੇਟ ਜਿਹੜੇ ਟੈਕਨੋਲੋਜੀ ਦੇ ਗੇਟ ਕੀਪਰਸ ਨੇ, ਗੂਗਲ, ਐਮਾਜ਼ਨ, ਐਪਲ।
ਇਹ ਇਹ ਜਿਹੜਾ ਐਪਲ ਨੇ ਆਹ ਬਦਲਾਅ ਲਿਆਂਦਾ, ਇਹਦਾ ਕੋਈ ਨੁਕਸਾਨ ਤਾਂ ਨਹੀਂ ਪੰਜਾਬ ਦੇ ਬਦਲਾਅ ਨੂੰ?
ਨਹੀਂ, ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਸਗੋਂ ਫਾਇਦਾ ਹੀ ਹੈ ਕਿ ਆਪਾਂ ਜਾਣਦੇ ਹਾਂ ਜਿਵੇਂ ਆਪਣੇ ਕੋਲ ਆਈਪੈਡ ਆ, ਲੈਪਟਾਪ ਆ ਜਾਂ ਹੋਰ ਡਿਵਾਈਸਸ ਆ, ਸਾਰੀਆਂ ਟਾਈਪ ਸੀ ਅੱਜ ਕੱਲ੍ਹ, ਤਾਂ ਐਪਲ ਤੇ ਵੀ ਟਾਈਪ ਸੀ ਹੀ ਲੱਗਣੀ ਚਾਹੀਦੀ ਹੈ ਤੇ ਇਹਦੀ ਲਾਈਟ ਸਪੀਡ ਹੈ ਜਾਂ ਡਾਟਾ ਟ੍ਰਾਂਸਫਰ ਜਾਂ ਚਾਰਜਿੰਗ ਸਪੀਡ ਵੀ ਜ਼ਿਆਦਾ ਹੈ।
ਹੂੰ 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 ਓਕੇ।
ਠੀਕ ਹੈ, ਇਹਦੇ ਕਰਕੇ ਇਹਦਾ ਕੋਈ ਨੁਕਸਾਨ ਨਹੀਂ। ਇਹਦਾ ਨੁਕਸਾਨ ਜੇ ਕਿਸੇ ਨੂੰ ਹੈਗਾ ਤਾਂ ਐਪਲ ਨੂੰ ਹੈ ਕਿ ਉਹਨਾਂ ਦੀ ਲਾਈਟਨਿੰਗ ਕੇਬਲ ਨਹੀਂ ਵਿਕ ਰਹੀ।
ਉਹ ਐਪਲ ਕੰਪਨੀ ਨੂੰ ਆ। ਹੂੰ
ਦੂਸਰੀ ਜਿਹੜੀ ਚੀਜ਼ ਜੋ ਮੈਂ ਤੁਹਾਨੂੰ ਡੀ ਐਮ ਏ ਬਾਰੇ ਦੱਸ ਰਿਹਾ ਦੱਸ ਰਿਹਾ ਸੀ, ਡਿਜੀਟਲ ਮਾਰਕੀਟਸ ਐਕਟ, ਉਹ ਇੱਕ ਬਹੁਤ ਇੱਕ ਵਿਸ਼ਾਲ ਇੱਕ ਐਕਟ ਈ ਯੂ ਨੇ ਪਾਸ ਕੀਤਾ ਦੋ ਹਜ਼ਾਰ ਬਾਈ ਦੇ ਵਿੱਚ, ਜੋ ਕਿ ਦੋ ਮਈ ਦੋ ਹਜ਼ਾਰ ਤੇਈ ਤੋਂ ਲਾਗੂ ਹੋਇਆ।
ਹੂੰ ਹੂੰ ਓਕੇ। ਹੂੰ ਹੂੰ
ਉਹਦੇ ਬਾਰੇ ਮਤਲਬ ਕਿ ਉਹਦੇ ਬਾਰੇ ਜਿਹੜੀ ਡਿਟੇਲ ਚ ਤਾਂ ਆਪਾਂ ਫੇਰ ਕਦੇ ਪੋਡਕਾਸਟ 'ਚ ਗੱਲ ਕਰਾਂਗੇ। ਉਹਦੇ ਵਿੱਚ ਇੱਕ ਜਿਹੜੀ ਚੀਜ਼ ਸਭ ਤੋਂ ਵੱਡੀ ਐਪਲ ਲਈ, ਉਹਨਾਂ ਨੇ ਐਪਲ ਨੂੰ ਮਜਬੂਰ ਕੀਤਾ ਕਿ ਐਪਲ ਦਾ ਜਿਹੜਾ ਐਪ ਸਟੋਰ ਹੈ, ਤੁਹਾਨੂੰ ਪਤਾ ਹੋਊਗਾ ਕਿ ਜੇ ਤੁਸੀਂ ਐਪਲ ਦੇ ਫੋਨ ਤੇ ਕੋਈ ਵੀ ਐਪ ਡਾਊਨਲੋਡ ਕਰਨੀ ਹੈ ਤਾਂ ਤੁਹਾਨੂੰ ਐਪਲ ਦੇ ਐਪ ਸਟੋਰ ਤੋਂ ਹੀ ਜਾਣਾ ਪਏਗਾ।
ਹੂੰ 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 ਹਾਂ, ਐਪ ਸਟੋਰ 'ਚ ਸਟੋਰ 'ਚ ਜਾ ਕੇ ਡਾਊਨ। ਹੂੰ ਹੂੰ ਹੂੰ
ਐਂਡ ਐਪਲ ਦੇ ਐਪ ਸਟੋਰ ਤੇ ਜਿਹੜੇ ਐਪਸ ਨੇ ਉਹ ਡਿਵੈਲਪਰ ਬਣਾਉਂਦੇ ਆ, ਡਿਵੈਲਪਰ ਉਹਨੂੰ ਡਿਵੈਲਪ ਕਰਦੇ ਆ।
ਹੂੰ ਓਕੇ।
ਐਂਡ ਡਿਵੈਲਪਰ ਨੇ ਇੱਕ ਐਪ ਡਿਵੈਲਪ ਕੀਤੀ ਤੇ ਲੋਕਾਂ ਨੂੰ ਵੇਚੀ।
ਹੂੰ ਹੂੰ
ਕੁਝ ਐਪਸ ਫ੍ਰੀ ਹੁੰਦੀਆਂ ਨੇ, ਕੁਝ ਐਪ ਪੇਡ ਹੁੰਦੀਆਂ ਨੇ, ਪੇਡ ਜਾਂ ਵਨ ਟਾਈਮ ਹੁੰਦੀਆਂ ਨੇ, ਕੁਝ ਐਪ ਮੰਥਲੀ ਚਾਰਜ ਚਾਰਜ ਕਰਦੀਆਂ।
ਹੂੰ ਹੂੰ
ਬਟ ਐਪਲ ਉਹਦੇ ਜੋ ਜੋ ਵੀ ਡਿਵੈਲਪਰ ਉੱਥੇ ਇੱਕ ਐਪ ਨੂੰ ਵੇਚਦਾ ਤੇ ਐਪਲ ਉਹਦਾ ਤੀਹ ਪਰਸੈਂਟ ਸਿੱਧਾ ਕੱਟ ਲੈਂਦਾ ਐਪ ਸਟੋਰ ਤੇ।
ਐਪ ਐਪ ਸਟੋਰ ਤੇ, ਜਿਹੜਾ ਐਪਲ ਦਾ ਆਪਣਾ ਐਪ ਸਟੋਰ ਆ।
ਹਾਂਜੀ, ਜੇ ਮੈਂ ਹਜ਼ਾਰ ਰੁਪਏ ਦੀ ਐਪ ਉੱਥੇ ਵੇਚੀ ਇੱਕ ਪਰਸਨ ਨੂੰ ਤਾਂ ਉਹਦੇ ਵਿੱਚੋਂ ਤਿੰਨ ਸੌ ਰੁਪਇਆ ਐਪਲ ਦਾ ਹੋਊਗਾ, ਸੱਤ ਸੌ ਰੁਪਇਆ ਮੇਰਾ ਹੋਊਗਾ।
ਹੂੰ ਹੂੰ ਉਹ ਹਰੇਕ ਚੀਜ਼ 'ਚ ਉਹਨਾਂ ਨੇ ਦ- ਦੰਦੀ ਜੀ ਵੀ ਐਪਲ 'ਚ ਤੀਹ ਪਰਸੈਂਟ ਹੀ ਮੈਨੂੰ ਲੱਗਦਾ ਵੱਢੀ ਵੀ ਹੈ।
ਤੀਹ ਪਰਸੈਂਟ ਉਹ ਹਰੇਕ ਚੀਜ਼ ਰੱਖਿਆ। ਇਹਦੇ ਬਾਰੇ ਕਾਫੀ ਕੇਸ ਹੋਏ ਯੂ ਐਸ ਏ ਦੇ ਵਿੱਚ, ਈ ਯੂ ਦੇ ਵਿੱਚ, ਜਿਵੇਂ ਬਹੁਤ ਵੱਡਾ ਕੇਸ ਐਪਿਕ ਗੇਮਸ ਦਾ ਕੇਸ ਰਿਹਾ ਹੈਗਾ।
ਹੂੰ
ਉਹਨੇ ਮਜਬੂਰ ਕੀਤਾ ਐਂਟੀ ਕੰਪੀਟੀਟਿਵਨੈਸ ਦੇ ਲਈ, ਮਜਬੂਰ ਕੀਤਾ ਈ ਯੂ ਨੂੰ ਦੇ ਲਾਅ ਬਣਾਉਣ ਲਈ। ਉਹ ਲਾਅ ਈ ਯੂ ਦਾ ਕੀ ਕਹਿੰਦਾ ਕਿ ਜ਼ਰੂਰੀ ਨਹੀਂ ਕਿ ਮੈਨੂੰ ਐਪ ਜਾਂ ਕਿਸੇ ਇੱਕ ਪਰਸਨ ਨੂੰ ਐਪ ਚਾਹੀਦੀ ਹੈ, ਐਪ ਐਪ ਸਟੋਰ 'ਚੋਂ ਹੀ ਕੀਤੀ ਜਾਵੇ, ਤਾਂ ਇੱਕ ਅਲਟਰਨੇਟਿਵ ਐਪ ਸਟੋਰ ਵੀ ਹੋ ਸਕਦਾ ਹੈ, ਜਾਂ ਕੋਈ ਵੀ ਪਰਸਨ ਕਿਸੇ ਵੈਬਸਾਈਟ ਤੋਂ ਜਾ ਕੇ ਐਪ ਡਾਊਨਲੋਡ ਕਰ ਸਕਦਾ ਤੇ ਉਹਨੂੰ ਆਈ ਆਈਫੋਨ 'ਚ ਚਲਾ ਸਕਦਾ।
ਆਪਣੇ ਫੋਨ 'ਚ।
ਜਿਵੇਂ
ਇਹ ਜੇ ਮੈਂ ਸੌਖੇ ਸ਼ਬਦਾਂ 'ਚ ਇਹਨੂੰ ਕਹਾਂ ਤਾਂ ਇਹ ਬਿਲਕੁਲ ਉਵੇਂ ਹੀ ਹੈ ਵੀ ਇੱਕ ਜਿਹੜੀ ਖਾਸ ਚੀਜ਼ ਹੈ ਤੁਹਾਨੂੰ ਪਹਿਲਾਂ ਇੱਕ ਦੁਕਾਨ ਤੋਂ ਹੀ ਮਿਲ ਰਹੀ ਸੀ ਤੇ ਉਹ ਦੁਕਾਨ ਆਪਦਾ ਮਨ ਚ ਆਇਆ ਰੇਟ ਲਾ ਰਹੀ ਸੀਗੀ, ਠੀਕ ਹੈ, ਉਹ ਆਪਦਾ ਮਨ ਚ ਚ ਆਇਆ ਕਮਿਸ਼ਨ ਰੱਖ ਰਹੀ ਸੀ।
ਹਾਂਜੀ, ਮਨ ਚ ਆਇਆ ਰੇਟ ਰੇਟ ਲਾ ਰਹੀ ਸੀ, ਕਮਿਸ਼ਨ ਰੱਖ ਰਹੀ ਸੀ। ਹਾਂਜੀ,
ਹੁਣ ਇਹ ਜਿਹੜਾ ਈ ਯੂ ਆ ਉਹਨੇ ਮਜਬੂਰ ਕਰਤਾ ਵੀ ਭਾਈ ਇਹ ਜਿਹੜੀ ਚੀਜ਼ ਹੈ ਇਹ ਇੱਕ ਦੁਕਾਨ ਤੇ ਨਹੀਂ ਵਿਕਣੀ, ਇਹ ਹੋਰਾਂ ਦੁਕਾਨਾਂ ਤੇ ਵੀ ਅਵੇਲੇਬਲ ਹੋ ਸਕਦੀ ਹੈ।
ਅਵੇਲੇਬਲ ਹੋ ਸਕਦੀ ਆ। ਉਹਦੇ ਵਿੱਚ ਹੁਣ ਐਪਲ ਇਹ ਕਹਿੰਦਾ ਸੀ ਕਿ ਸਾਡਾ ਟੈਕ ਸਾਡਾ ਐਪਲ ਇਹ ਕਹਿੰਦਾ ਸੀ ਕਿ ਸਾਡਾ ਰਿਸਰਚ ਦੀ ਕਾਸਟ ਬਹੁਤ ਆਉਂਦੀ ਆ।
ਤੇ ਉਹ ਜ- ਬਣਾਉਂਦੇ ਤਾਂ ਹੁਣ ਡਿਵੈਲਪਰ ਆ, ਇਹਨਾਂ ਦੀ ਰਿਸਰਚ ਦੀ ਕਾਹਦਾ।
ਬਣਾਉਂਦੇ ਡਿਵੈਲਪਰ ਹੈ ਉਹ ਉਹ ਉਹਨਾਂ ਨੇ ਆਪਣਾ ਪੱਖ ਰੱਖਿਆ, ਬਟ ਈ ਯੂ ਨੇ ਦੋ ਹਜ਼ਾਰ ਬਾਈ ਦੇ ਵਿੱਚ ਲਾਅ ਬਣਾਇਆ ਤੇ ਜਿਹਨੂੰ ਇੰਪਲੀਮੈਂਟ ਕੀਤਾ ਦੋ ਮਈ ਦੋ ਹਜ਼ਾਰ ਤੇਈ ਤੋਂ, ਕਿ ਜੋ ਪ੍ਰੈਕਟੀਕਲ ਹੁਣ ਜਾ ਕੇ ਦੋ ਹਜ਼ਾਰ ਚੌਵੀ ਚ ਇਹ ਇੰਪਲੀਮੈਂਟ ਹੋਇਆ ਕਿ ਸਿਰਫ ਈ ਯੂ ਦੇ ਜਿਹੜੇ ਪਰਸਨ ਹੈ, ਈ ਯੂ ਦੇ ਵਿੱਚ ਜਿਹੜੇ ਦੇਸ਼ ਆ, ਉਹਨਾਂ ਦੇ ਜਿਹੜੇ ਸਿਟੀਜ਼ਨ ਹੈ, ਈ ਯੂ ਦੇ ਵਿੱਚ ਇਹ ਚੀਜ਼ ਹੈਗੀ ਆ ਕਿ ਕਿਤੇ ਵੀ ਜਾ ਕੇ ਹੁਣ ਉਹ ਚੀਜ਼ਾਂ ਡਾਊਨਲੋਡ।
ਹੂੰ ਓਕੇ। ਕਿ ਉਹ ਕਿਤੇ ਵੀ ਜਾ ਕੇ ਹੁਣ ਚੀਜ਼ਾਂ ਡਾਊਨਲੋਡ ਕਰ ਸਕਦੇ।
ਹੁਣ Amazon ਨੇ Apple phone ਲਈ ਇੱਕ ਨਵਾਂ ਸਟੋਰ ਲਾਂਚ ਕੀਤਾ, ਹੋਰ ਕੰਪਨੀਆਂ ਨੇ ਲਾਂਚ ਕੀਤਾ, ਹਾਂਜੀ, ਆਪਦੀ ਦੁਕਾਨ ਪਾ ਲਈ, ਤੁਸੀਂ ਇਹ ਕਹਿ ਸਕਦੇ ਹੋ ਕੀ ਕੀਤਾ।
ਖੋਲਤਾ। Amazon ਨੇ ਆਪਦੀ ਦੁਕਾਨ ਪਾ ਲਈ। ਹੂੰ
ਉਹਦੇ 'ਚ ਕੀ ਹੋਊਗਾ ਕਿ Amazon ਚਾਹੂਗਾ ਤਾਂ ਦੋ ਤਿੰਨ ਪਰਸੈਂਟ ਆਪਦਾ ਕੱਟ ਲੈ ਲੂਗਾ, ਕਿ ਜਿਹਦੇ ਨਾਲ ਕੀ ਹੈ ਕਿ Apple ਦੀ ਜਿਹੜੀ ਇੱਕ ਜਿਹਨੂੰ ਕਹਿੰਦੇ ਪ੍ਰਭੁਤਾ, ਪ੍ਰਭੂ ਮੋਨੋਪੋਲੀ, ਉਹਨੂੰ ਇੱਕ।
ਹੂੰ ਮੋਨੋਪੋਲੀ।
ਐਂਡ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਕੰਪੀਟੀਟਿਵਨੈਸ ਦੀ ਗੱਲ ਕਰੀਏ ਤਾਂ ਦੂਜੇ ਜਿਹੜੇ ਕੰਪਨੀਆਂ ਨੇ ਜਾਂ ਦੂਜੇ ਜਿਹੜੇ ਡਿਵੈਲਪਰ ਨੇ।
ਇਹ ਤਾਂ ਬਿਲਕੁਲ ਇਹ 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 ਤਾਂ ਬਿਲਕੁਲ ਉਵੇਂ ਹੀ ਹੋ ਗਿਆ ਜਿਵੇਂ ਭਾਰਤ ਸਰਕਾਰ ਦੇ ਵਿੱਚ ਪਹਿਲਾਂ ਬੀਜੇਪੀ ਕੋਲੇ ਤਿੰਨ ਤੋਂ ਤਿੰਨ ਸੌ ਤਿੰਨ ਸੀਟਾਂ ਸੀ ਤੇ ਉਹ ਆਪਦੀਆਂ ਤਿੰਨ ਸੌ ਤਿੰਨ ਸੀਟਾਂ ਦੇ ਬਲ ਦੇ ਉੱਤੇ ਕਿਸੇ ਨਾਲ ਕੋਈ ਗੱਲ ਨਹੀਂ ਸੀ ਕਰਦੇ ਤੇ ਆਪਦੇ ਕਾਨੂੰਨ ਪਾਸ ਕਰ ਦਿੰਦੇ ਸੀ।
ਹਾਂਜੀ। ਹਾਂਜੀ ਹਾਂਜੀ
ਹੁਣ ਕੀ ਹੋ ਗਿਆ, ਉਹਨਾਂ ਦੀਆਂ ਸੀਟਾਂ ਰਹਿ ਗਈਆਂ ਦੋ ਸੌ ਚਾਲੀ ਤੇ ਆਪਦੇ ਸਹਿਯੋਗੀ ਦਲਾਂ ਤੋਂ ਉਹਨੂੰ ਕੁਝ ਸੀਟਾਂ ਲੈ ਕੇ ਹੁਣ ਸਰਕਾਰ ਚਲਾਉਣੀ ਪੈਣੀ ਹੈ।
ਹਾਂਜੀ
ਹੁਣ ਜਿਵੇਂ ਐਪਲ ਵੀ ਉਹ ਕੰਮ ਨਹੀਂ ਕਰ ਸਕਦਾ ਜਿਵੇਂ ਪਹਿਲਾਂ ਭਾਰਤ ਸਰਕਾਰ ਦੇ ਵਿੱਚ ਹੁੰਦਾ ਸੀ।
ਬਿਲਕੁਲ ਜੀ। ਐਪਲ ਨੇ ਇਹਦੇ ਵਿੱਚ ਐਜ ਰੱਖਿਆ ਕਿਉਂਕਿ ਹਾਰਡਵੇਅਰ ਐਪਲ ਦਾ ਇੱਕ ਆਈਫੋਨ ਨੂੰ ਬਣਾਉਣ ਦੇ ਵਿੱਚ ਕੁਝ ਦੋ ਸੌ ਤੋਂ ਢਾਈ ਸੌ ਡਾਲਰ ਲੱਗਦੇ ਆ, ਜਿਹਨੂੰ ਐਪਲ ਹਜ਼ਾਰ ਬਾਰਾਂ ਸੌ ਡਾਲਰ ਦੇ ਵਿੱਚ ਵੇਚਦਾ, ਠੀਕ ਹੈ।
ਹੂੰ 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 ਵੇਚਦਾ।
ਹਾਰਡਵੇਅਰ ਤੋਂ ਬਹੁਤ ਜ਼ਿਆਦਾ ਕਮਾਈ ਕਰਦਾ। ਅੱਜ ਐਪਲ ਪਰਸੋਂ ਤੱਕ ਵਰਲਡ ਦੀ ਦੂਜੇ ਨੰਬਰ ਦੀ ਕੰਪਨੀ ਸੀ ਮਾਰਕੀਟ ਕੈਪ ਦੇ ਵਿੱਚ ਵੇਖੀਏ, ਦੂਜੇ ਨੰਬਰ ਦੀ ਕੰਪਨੀ, ਪਹਿਲੇ ਨੰਬਰ ਤੇ ਮਾਈਕਰੋਸਾਫਟ।
ਓਕੇ। ਇੱਕ ਮੈਂ ਫਿਰ ਤੁਹਾਨੂੰ ਇਹ ਸਵਾਲ ਇੱਥੋਂ ਨਿਕਲ ਕੇ ਆਉਂਦਾ, ਹੁਣ ਭਾਰਤ ਨੂੰ ਬਹੁਤ ਵੱਡੀ ਇਕਨੋਮੀ ਕਿਹਾ ਗਿਆ ਤੇ ਮਤਲਬ ਸਾਡੇ ਇਹ ਵੀ ਕਿਹਾ ਗਿਆ ਹੈਗਾ ਕਿ ਸ਼੍ਰੀ ਨਰਿੰਦਰ ਮੋਦੀ ਜੀ ਭਾਰਤ ਨੂੰ ਬੁਲੰਦੀਆਂ ਤੇ ਲੈ ਕੇ ਗਏ ਆ, ਬਹੁਤ ਵਿਸ਼ਵ ਦੇ ਵਿੱਚ ਇੱਕੋ ਤਾਕਤਵਰ ਲੀਡਰ ਦੇ ਤੌਰ ਤੇ ਉੱਭਰੇ ਆ।
ਹਾਂਜੀ,
ਤੇ ਕੀ ਭਾਰਤ ਸਰਕਾਰ ਨਹੀਂ ਐਪਲ ਨੂੰ ਮਜਬੂਰ ਕਰ ਸਕਦੀ ਵੀ ਭਾਈ ਜਿਵੇਂ ਤੁਹਾਡਾ ਯੂਰਪੀਅਨ ਯੂਨੀਅਨ ਦੇ ਵਿੱਚ, ਕਿਉਂਕਿ ਉਹਨਾਂ ਦੀ ਤਾਂ ਆਬਾਦੀ ਵੀ ਥੋੜ੍ਹੀ ਹੈ, ਐਪਲ ਫੋਨ ਮੇਰੇ ਖਿਆਲ ਤਾਂ ਭਾਰਤ ਦੇ ਵਿੱਚ ਜ਼ਿਆਦਾ ਵਿਕਦੇ ਹੋਣਗੇ ਯੂ ਐਸ ਏ ਨਾਲੋਂ ਵੀ, ਕੀ ਇਹ ਭਾਰਤ ਨਹੀਂ ਕਰ ਸਕਦਾ?
ਬਿਲਕੁਲ। ਬਿਲਕੁਲ ਬਿਲਕੁਲ। ਭਾਰਤ ਨੂੰ ਇਹਨੂੰ ਜੇ ਆਪਾਂ ਭਾਰਤ ਦੀ ਗੱਲ ਕਰੀਏ ਤਾਂ ਇੰਡੀਆ ਇੱਕ ਬਹੁਤ ਵੱਡੀ ਇਕਨੋਮੀ ਹੈ, ਐਪਲ ਵੀ ਇਹ ਗੱਲ ਜਾਣਦਾ, ਠੀਕ ਹੈ।
ਹੂੰ
ਐਂਡ ਇੰਡੀਆ ਇਸ ਤੋਂ ਬਾਅਦ ਮੇਰਾ ਇਹੀ ਇੱਕ ਸੁਝਾਅ ਸੀ, ਸੁਝਾਅ ਕਹਿ ਲਓ ਜਾਂ ਮੈਂ ਵੀ ਸੋਚ ਰਿਹਾ ਸੀ ਵੀ ਇੰਡੀਆ ਦੀ ਸਰਕਾਰ ਇਹੋ ਜਿਹਾ ਲਾਅ ਕਿਉਂ ਨਹੀਂ ਬਣਾ ਰਹੀ ਜਾਂ ਕਿਉਂ ਨਹੀਂ ਬਣਾ ਸਕਦੀ, ਜਦੋਂ ਕਿ ਮੈਜੋਰਿਟੀ ਦੇ ਵਿੱਚ ਹੈ ਤੇ ਲੋਕਾਂ ਦੇ ਹਿੱਤ ਵਿੱਚ ਹੈ ਇਹ ਚੀਜ਼।
ਵੀ ਤੁਹਾਡੇ ਮਨ ਦੇ ਵਿੱਚ ਖਿਆਲ ਸੀ। ਹੂੰ ਹੂੰ ਹੂੰ
ਡਿਵੈਲਪਰ ਹੈ, ਕ੍ਰੀਏਟਰਸ ਹੈ, ਲੋਕ ਹੈ, ਉਹਨਾਂ ਦੇ ਹਿੱਤ ਵਿੱਚ ਆ। ਫੋਰ ਐਗਜ਼ਾਮਪਲ, ਮੈਂ ਇੱਕ ਚੀਜ਼ ਕੋਈ ਹਜ਼ਾਰ ਰੁਪਏ ਦੀ ਬਣਾਈ, ਮੈਨੂੰ ਪਤਾ ਐਪਲ ਨੇ ਤੀਹ ਪਰਸੈਂਟ ਲੈ ਲੈਣਾ, ਤਾਂ ਮੈਂ ਪਹਿਲਾਂ ਹੀ ਉਹ ਹਜ਼ਾਰ ਦਾ ਰੇਟ ਤੇਰਾਂ ਸੌ ਕਰਕੇ ਵੇਚੂੰਗਾ, ਤਾਂ ਯੂਜ਼ਰ ਨੂੰ ਵੀ ਇੱਕ ਚੀਜ਼ ਉਹ ਮਹਿੰਗੀ ਪੈਂਦੀ ਹੈ, ਠੀਕ ਹੈ।
ਹੂੰ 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 ਮਹਿੰਗੀ ਮਿਲੂਗੀ।
ਦੂਸਰੀ ਚੀਜ਼ ਇਹ ਹੈ ਕਿ ਜੋ ਇੰਡੀਆ ਦੀ ਸਰਕਾਰ ਹੈ, ਉਹ ਮੈਨੂੰ ਇਹ ਲੱਗਦਾ ਕਿ ਹੋਰਾਂ ਮੁੱਦਿਆਂ ਤੇ ਜ਼ਿਆਦਾ ਤੇ ਡਿਜੀਟਲ ਜੋ ਮੁੱਦੇ ਹੈਗੇ ਆ, ਡਿਜੀਟਲ ਇਕਨੋਮੀ ਦੇ ਮੁੱਦੇ ਆ, ਉਹਨਾਂ ਵੱਲ ਘੱਟ ਧਿਆਨ ਦਿੰਦੀ ਆ।
ਹੂੰ ਹੂੰ
ਉਹ ਇੱਕ ਆਪਦੀ ਇੱਕ ਪ੍ਰਾਇਓਰਟੀ ਕਹਿ ਲਓ ਵੀ ਪ੍ਰਾਇਓਰਟੀ ਸਰਕਾਰ ਦੀ ਪ੍ਰਾਇਓਰਟੀ ਲਿਸਟ 'ਚ ਨਹੀਂ ਹੈਗਾ। ਬਟ ਅੱਜ ਦੇ ਟਾਈਮ ਦੇ ਵਿੱਚ ਈ ਯੂ ਦੇ ਵਿੱਚ ਤੇ ਯੂ ਐਸ ਏ ਦੇ ਵਿੱਚ ਏ ਆਈ ਜੋ ਹੈ, ਆਪਾਂ ਏ ਆਈ ਬਾਰੇ ਥੋੜੀ ਜਿਹੀ ਗੱਲ ਕਰ ਲੈਂਦੇ ਆ।
ਹੂੰ ਹੂੰ ਹੂੰ
ਏ ਆਈ ਇੱਕ ਬਹੁਤ ਵੱਡਾ ਮੁੱਦਾ ਹੈ, ਬਹੁਤ ਵੱਡਾ ਮੁੱਦਾ ਹੈ।
ਹੂੰ
ਏ ਆਈ ਤੇ ਏ ਆਈ ਰਿਸਪੌਂਸਿਬਿਲਟੀ ਨੂੰ ਬਹੁਤ ਜ਼ਿਆਦਾ ਸੀਰੀਅਸਨੈਸ ਨਾਲ ਦੇਖਿਆ ਜਾਂਦਾ, ਤੇ ਇੰਡੀਆ ਵਿੱਚ ਇਹੋ ਜਿਹੇ ਲਾਅ ਦੀ ਹਜੇ ਕੋਈ ਗੱਲ ਨਹੀਂ ਹੈਗੀ।
ਹੂੰ ਤੁਹਾਨੂੰ ਲੱਗਦਾ ਜਿਹੜੀ ਮੌਜੂਦਾ ਮਤਲਬ ਜਿਵੇਂ ਕੈਬਨਿਟ ਮੰਤਰੀ ਚੁਣੇ ਗਏ ਆ ਜਿਹੜੇ, ਜਾਂ ਉਹਨਾਂ ਦੇ ਵਿੱਚੋਂ ਕੋਈ ਇਹੋ ਜਿਹਾ ਇੱਕ ਚਿਹਰਾ ਲੱਗਦਾ ਤੁਹਾਨੂੰ ਜਿਹੜਾ ਕਿ ਮਤਲਬ ਇਹਨਾਂ ਮੁੱਦਿਆਂ ਵੱਲ ਖਿਆਲ ਦੇਵੇਗਾ?
ਹਾਂਜੀ
ਹੁਣ ਪੰਜਾਬ ਤੋਂ ਜਿਵੇਂ ਚਾਹੇ ਬਣਾਇਆ ਤਾਂ ਉਹਨੂੰ ਰਾਜ ਮੰਤਰੀ ਗਿਆ ਤੇ ਰਵਨੀਤ ਸਿੰਘ ਬਿੱਟੂ ਇਹ ਮਸਲਾ ਜਿਹੜਾ ਹੈਗਾ ਨਰਿੰਦਰ ਮੋਦੀ ਦੇ ਧਿਆਨ 'ਚ ਲਿਆਉਣਗੇ?
ਹਾਂਜੀ ਹਾਂਜੀ ਜੋ ਕੈਬਨਿਟ ਮੰਤਰੀ ਹੁੰਦੇ ਆ ਜਾਂ ਜੋ ਰਾਜ ਮੰਤਰੀ ਹੁੰਦੇ ਹਨ, ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ। ਇਹ ਚੀਜ਼ ਦੀ ਨੌਲੇਜ ਜਾਂ ਬਿਊਰੋਕਰੇਟਸ ਜਾਂ ਅਫਸਰਾਂ ਨੇ, ਜੋ ਆਈ ਏ ਐਸ ਅਫਸਰ ਨੇ, ਉਹਨਾਂ ਨੇ ਦੇਣੀ ਹੁੰਦੀ ਹੈ, ਜਾਂ ਸਰਕਾਰ ਦੇ ਜੋ ਟੈਕਨੋਲੋਜੀ ਦੇ ਐਡਵਾਈਜ਼ਰ ਹੁੰਦੇ ਨੇ, ਉਹਨਾਂ ਨੇ ਦੇਣੀ ਹੁੰਦੀ ਹੈ।
ਹੂੰ ਹੂੰ ਹੂੰ
ਹੋ ਸਕਦਾ ਹੈ ਕਿ ਸਰਕਾਰ ਦੇ ਨਿਗਾਹ ਦੇ ਵਿੱਚ ਇਹ ਚੀਜ਼ ਹੋਵੇ।
ਹੂੰ
ਇੰਡੀਆ ਦੇ ਜਾਂ ਭਾਰਤ ਦੇ ਸੰਦਰਭ ਦੇ ਵਿੱਚ ਮੈਂ ਇਹ ਚੀਜ਼ ਕਹਿ ਸਕਦਾ ਕਿ ਗੱਲ ਕਿਤੇ ਨਾ ਕਿਤੇ ਚੱਲਦੀ ਹੋਊਗੀ, ਬਟ ਪੰਜਾਬ ਦੇ ਸੰਦਰਭ 'ਚ ਮੈਂ ਗੱਲ ਨਹੀਂ ਇਹ ਕਹਿ ਸਕਦਾ।
ਹੂੰ ਹੂੰ
ਪੰਜਾਬ ਦੇ ਲੋਕਾਂ ਦੇ ਵੀ ਤੇ ਪੰਜਾਬ ਦੇ ਸਰਕਾਰ ਦੇ ਮੁੱਦੇ ਹੋਰ ਨੇ।
ਹੂੰ
ਪੰਜਾਬ ਦੇ ਜਿਹੜੀ ਸਰਕਾਰ ਹੈ, ਉਹ ਟੈਕਨੋਲੋਜੀ ਨੂੰ ਲੈ ਕੇ ਕੋਈ, ਮੈਂ ਦੇਖਿਆ ਪਿਛਲੇ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਟੈਕਨੋਲੋਜੀ ਨੂੰ ਲੈ ਕੇ ਕੋਈ ਬਿਆਨ ਨਹੀਂ, I T ਨੂੰ ਲੈ ਕੇ ਕੋਈ ਬਿਆਨ ਨਹੀਂ।
ਹੂੰ
ਏ ਆਈ ਤਾਂ ਬਹੁਤ ਦੂਰ ਦੀ ਗੱਲ ਹੈ, ਏ ਆਈ, ਕੁਆਂਟਮ ਕੰਪਿਊਟਰਸ, ਇਹ ਤਾਂ ਬਹੁਤ ਦੂਰ ਦੀ ਗੱਲ ਹੈ, ਬਟ ਉਹ ਗੱਲ ਹੀ ਨਹੀਂ ਕਰਦੇ, ਟੈਕਨੋਲੋਜੀ ਦੀ ਕੋਈ ਵੀ ਗੱਲ ਨਹੀਂ ਕਰਦੇ।
ਹੂੰ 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 ਇਹ ਚਲੋ ਆਪਣੇ ਚੈਨਲ ਨਾਲ ਜੁੜੇ ਦਰਸ਼ਕਾਂ ਲਈ ਵੀ ਇੱਕ ਨਵੀਂ ਚੀਜ਼ ਹੈਗੀ, ਆਪਾਂ ਨਵੀਂ ਗੱਲ ਕਰ ਰਹੇ ਹਾਂ।
ਹਾਂਜੀ,
ਤੇ ਮੈਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਜੇ ਮਤਲਬ ਆਪਾਂ ਇਹਨਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਕੇ ਇਹਨਾਂ ਮੁੱਦਿਆਂ ਤੇ ਚਰਚਾ ਕਰਾਂਗੇ ਤਾਂ ਮੈਨੂੰ ਲੱਗਦਾ ਫਿਰ ਕਿਤੇ ਨਾ ਕਿਤੇ ਸਰਕਾਰ ਦੇ ਧਿਆਨ 'ਚ ਕਿਤੇ ਕਿਤੇ ਹੀ ਕਿਤੇ ਕੋਈ ਨਾ ਮਤਲਬ ਆਪਾਂ ਕਹਿ ਦਈਏ ਸੌ ਕਿਲੋਮੀਟਰ ਰਿਮੋਟ ਏਰੀਏ 'ਚ ਜੇ ਆਪਾਂ ਗੱਲ ਕਰਤੀ ਤਾਂ ਉਹਦਾ ਕਿਤੇ ਨਾ ਕਿਤੇ ਧੂੰਆਂ ਨਿਕਲੂਗਾ, ਕਿਤੇ ਨਾ ਕਿਤੇ ਗੱਲ ਪਹੁੰਚੂਗੀ।
ਕਿਤੇ ਜਾਊਗੀ।
ਜੇ ਕੋਈ ਆਪਣੀ ਇਹ ਗੱਲ ਸੁਣਨਗੇ ਤਾਂ ਇਸ ਚੀਜ਼ ਵੱਲ ਧਿਆਨ ਆ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੂੰ ਦੇਣਾ ਬਣਦਾ।
ਬਿਲਕੁਲ ਜੀ,
ਕਿਉਂ? ਕਿਉਂਕਿ ਮੈਂ ਵੀ ਦੇਖਿਆ ਹੈਗਾ ਇੱਕ ਗੱਲ ਕਿ ਟੈਕਨੋਲੋਜੀ ਵਰਤ ਕੇ ਕਈ ਵਾਰੀ ਗਲਤ ਖਬਰਾਂ ਫੈਲਾ ਦਿੱਤੀਆਂ ਜਾਂਦੀਆਂ।
ਬਿਲਕੁਲ ਜੀ, ਹਾਂਜੀ,
ਜਿਹੜੀ ਤੁਸੀਂ ਏ ਆਈ ਦੀ ਗੱਲ ਕੀਤੀ ਹੈ, ਮੇਰੇ ਖਿਆਲ ਜਦੋਂ ਤੱਕ ਪੰਜਾਬ ਦਾ ਦੋ ਹਜ਼ਾਰ ਸਤਾਈ ਵਾਲਾ ਇਲੈਕਸ਼ਨ ਆਉਣਾ ਨਾ, ਉਦੋਂ ਤੱਕ ਤਾਂ ਏ ਆਈ ਦੀ ਵਰਤੋਂ ਕਰ ਕਰਕੇ ਤੇ ਇਹਨਾਂ ਦੇ ਲੀਡਰਾਂ ਦੀਆਂ ਹੀ ਮੈਨੂੰ ਲੱਗਦਾ ਪੁੱਠੇ ਸਿੱਧੇ ਬਿਆਨ ਬਣਾ ਬਣਾ ਕੇ, ਡੀਫੇਕ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਵੀ ਉਹ ਤਾਂ ਪੁੱਠੇ ਸਿੱਧੇ ਲੀਡਰਾਂ ਦੇ ਬਿਆਨ ਹੀ, ਜੇ ਇਸ ਚੀਜ਼ ਵੱਲ ਧਿਆਨ ਦੇਣਾ ਤਾਂ ਸਰਕਾਰ ਦਾ ਬਣਦਾ ਹੈਗਾ।
ਡੀਪ ਫੇਕ ਜਿਹਨੂੰ ਆਪਾਂ ਕਹਿ ਦਿੰਦੇ ਆ। ਹਾਂਜੀ, ਬਿਲਕੁਲ। ਫਿਰ ਇਹਦੇ ਬਾਰੇ ਫਿਰ ਜਾਗਰੂਕ ਕਰਨ ਦੀ ਲੋੜ ਜਾਂ ਜ਼ਿੰਮੇਵਾਰੀ ਸਰਕਾਰ ਦੀ ਹੈ ਨਾ।
ਹੂੰ
ਜੇ ਡੀਪ ਫੇਕ ਵੀਡੀਓ ਬਣਦੀ ਹੈ ਤਾਂ ਡੀਪ ਫੇਕ ਵੀਡੀਓ ਬਣਾਉਣੀ ਹੈ ਕਿਸੇ ਨੇ ਤਾਂ ਉਹਨੂੰ ਵਾਇਰਲ ਕਰਨਾ ਇਹ ਅੱਜ ਦੇ ਟਾਈਮ 'ਚ ਕੋਈ ਔਖਾ ਨਹੀਂ, ਠੀਕ ਹੈ?
ਹੂੰ
ਤਾਂ ਲੋਕਾਂ ਨੂੰ ਜਾਗਰੂਕ ਵੀ ਕਰਨਾ ਪੈਣਾ ਕਿ ਕਿਸੇ ਵੀ
ਪਿੱਛੇ ਇੱਕ ਗੱਲ ਹੋਰ ਵੀ, ਪਿੱਛੇ ਜੇ ਮੇਰੇ ਖਿਆਲ ਵਿਰਾਟ ਕੋਹਲੀ ਤੇ ਤੇਂਦੁਲਕਰ ਨੂੰ ਆਪਣੇ ਟਵਿੱਟਰ ਤੇ ਸਫਾਈ ਦੇਣੀ ਪਈ ਸੀ, ਕਿਉਂਕਿ ਉਹਨਾਂ ਦੋਨਾਂ ਦੀਆਂ ਪਤਾ ਨਹੀਂ ਕਿਸੇ ਨੇ ਵੀਡੀਓ ਬਣਾ ਕੇ, ਡੀਪਫੇਕ ਵੀਡੀਓ ਬਣਾ ਕੇ ਤੇ ਉਹ ਚਲਾਤੀਆਂ ਸੀਗੀਆਂ, ਵੀ ਕਹਿ ਰਹੇ ਸੀ ਵੀ ਤੁਸੀਂ ਫਲਾਨੀ ਜਗ੍ਹਾ ਪੈਸਾ ਇਨਵੈਸਟ ਕਰੋ ਜਾਂ ਕੋਈ ਗੇਮ ਖੇਡੋ।
ਡੀਪ ਫੇਕ ਵੀਡੀਓ ਬਣਾਈਆਂ, ਡੀਪ ਫੇਕ ਵੀਡੀਓ ਬਣਾਈਆਂ ਸੀ। ਹਾਂਜੀ ਹਾਂਜੀ, ਕੁਛ ਇਦਾਂ ਕਰਕੇ ਹੋਇਆ ਸੀ।
ਹਾਂ, ਕੁਛ ਸੀਗਾ, ਤੇ ਮੁੜ ਕੇ ਲੋਕਾਂ ਨੂੰ ਉਹਨਾਂ ਨੂੰ ਸਫਾਈ ਦੇਣੀ ਪਈ ਸੀ ਵੀ ਭਾਈ ਅਸੀਂ ਇਹਨਾਂ ਐਪਾਂ ਨਾਲ ਨਹੀਂ ਜੁੜੇ ਹੋਏ, ਤੇ ਉਹ ਲੱਗਦੀਆਂ ਬਿਲਕੁਲ ਆਮ ਬੰਦੇ ਨੂੰ ਵੇਖਣ ਨੂੰ ਬਿਲਕੁਲ ਰੀਅਲ ਲੱਗਦੀਆਂ, ਆਵਾਜ਼ ਵੀ ਬਿਲਕੁਲ ਉਵੇਂ ਹੀ ਹੁੰਦੀ ਹੈ।
ਬਿਲਕੁਲ ਬਿਲਕੁਲ ਲੱਗਦੀਆਂ ਜੀ, ਬਿਲਕੁਲ ਲੱਗਦੀਆਂ ਜੀ, ਬਿਲਕੁਲ ਜੀ, ਇਹ ਲੱਗਦੀਆਂ, ਬਿਲਕੁਲ ਲੱਗਦੀਆਂ।
ਹੂੰ
ਹੁਣ ਏ ਆਈ ਨੂੰ ਜੇ ਆਪਾਂ ਲੈ ਕੇ ਗੱਲ ਕਰੀਏ ਤੇ ਏ ਆਈ ਜਿਹੜੀ ਇੰਡੀਆ ਦੀ ਸਰਕਾਰ ਹੈ, ਹਾਲਾਂਕਿ ਇੰਡੀਆ ਦੇ ਬਹੁਤ ਸਾਰੇ ਸਟਾਰਟਅਪ ਏ ਆਈ ਨੂੰ ਲੈ ਕੇ ਬਹੁਤ ਸਾਰੇ ਸਟਾਰਟਅਪ ਅੱਜ ਪਨਪ ਰਹੇ ਨੇ, ਨਵੇਂ ਸਟਾਰਟਅਪ ਹੋ ਰਹੇ ਨੇ, ਬਟ ਸਰਕਾਰ ਦੀ ਇੱਕ ਰਿਸਪੌਂਸਿਬਿਲਟੀ ਕੀ ਹੈ?
ਹੂੰ
ਸਰਕਾਰ ਦੀ ਰਿਸਪੌਂਸਿਬਿਲਟੀ ਹੈ ਕਿ ਜੋ ਸਿਟੀਜ਼ਨ ਹੈ, ਜੋ ਨਾਨ ਟੈਕਨੀਕਲ ਹੈ, ਉਹਨਾਂ ਨੂੰ ਜਾਗਰੂਕ ਕੀਤਾ ਜਾਵੇ, ਕੋਈ ਪ੍ਰੋਗਰਾਮਸ ਚਲਾਏ ਜਾਣ ਜਿਨ੍ਹਾਂ ਵਿੱਚ ਸਿਟੀਜ਼ਨਸ ਨੂੰ ਜਾਗਰੂਕ ਕੀਤਾ ਜਾਵੇ ਏ ਆਈ ਨੂੰ ਲੈ ਕੇ।
ਚਲੋ ਅੱਜ ਫਿਲਹਾਲ ਆਪਾਂ ਇਹਨੂੰ ਗੱਲਬਾਤ ਨੂੰ ਥੋੜ੍ਹਾ ਜਿਹਾ ਸੰਖੇਪ 'ਚ ਰੱਖਾਂਗੇ, ਗੱਲ ਤਾਂ ਲੰਬੀ ਹੋ ਗਈ ਹੈ, ਪਰ ਏ ਆਈ ਬਾਰੇ ਇੱਕ ਵੱਡੀ ਗੱਲਬਾਤ ਲੈ ਕੇ ਆਪਾਂ ਆਪਣੇ ਚੈਨਲ ਦੇ ਦਰਸ਼ਕਾਂ ਨਾਲ ਇੱਕ ਵਾਰ ਫੇਰ ਜੁੜਾਂਗੇ।
ਹਾਂਜੀ ਹਾਂਜੀ।
ਦਿਲਬਾਗ ਸਿਬੀਆ ਸ਼ੋਅ ਨਾਲ ਜੁੜਨ ਲਈ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।